ਤੇਜ਼ ਬੁਖਾਰ ਦੇ ਵਿੱਚ ਭਖਦਾ ਹੋਇਆ ਪਿੰਡਾ ਅਕਸਰ ਮਾਂ ਦੀ ਯਾਦ ਲੈ ਕੇ ਆਉਂਦਾ ਹੈ। ਤੇ ਮਾਂ ਜਦ ਇਸ ਦੁਨੀਆ ਦੇ ਵਿੱਚ ਹੀ ਨਾ ਹੋਵੇ, ਫਿਰ ਗਮਾਂ ਦਾ ਹੜ੍ਹ ਅੱਖਾਂ ਦੇ ਵਿੱਚੋਂ ਵਗਦਾ ਹੈ। ਮੈਨੂੰ ਸਕੂਨ ਹੈ ਕਿ ਮੈਂ ਕਦੇ ਵੀ ਮਾਂ ਦੇ ਮਨ ਨੂੰ ਠੇਸ ਨਹੀਂ ਸੀ ਪਹੁੰਚਾਈ। ਉਮਰ ਤੋਂ ਪਹਿਲਾਂ ਉਹਨੇ ਮੇਰੀਆਂ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਦਮ ਤੋੜਿਆ। ਮੈਂ ਕੁਝ ਨਹੀਂ ਕਰ ਸਕਿਆ। ਬੁੱਤ ਬਣਿਆ ਖੜ੍ਹਾ ਬਸ ਦੇਖਦਾ ਰਿਹਾ। ਇਸ ਗੱਲ ਦਾ ਅਫਸੋਸ ਹੈ। ਇੱਕ ਨੁਕਤਾ ਜਿਹੜਾ ਆਪ ਸਭ ਦੇ ਨਾਲ ਸਾਂਝਾ ਕਰਨ ਦੇ ਲਈ ਇਹ ਵੀਡੀਓ ਬਣਾਈ ਹੈ, ਉਹ ਇਹ ਕਿ ਜੇਕਰ ਉਮਰ ਤੋਂ ਪਹਿਲਾਂ ਆਈ ਮੌਤ ਦੇ ਲਈ ਬੰਦਾ ਖੁਦ ਜ਼ਿੰਮੇਵਾਰ ਨਾ ਹੋਵੇ, ਤਾਂ ਇਹ ਰਾਜ ਕਰਦੀ ਜਮਾਤ ਜ਼ਿੰਮੇਵਾਰ ਹੁੰਦੀ ਹੈ, ਇਹ ਸਰਕਾਰਾਂ ਜ਼ਿੰਮੇਵਾਰ ਹੁੰਦੀਆਂ ਨੇ। ਕੋਈ ਰੱਬ ਨਹੀਂ, ਕੋਈ ਹੱਥ ਮੱਥੇ ਦੀ ਲਿਖਤ ਨਹੀਂ।